ਕਿ ਡੀਸੀ ਸਾਹਿਬ ਕਪੂਰਥਲੇ ਨਾਲ ਮੇਰੀ ਗੱਲ ਹੋਈ, ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਦੀਵਾਰਾਂ ਕਿਹਨੇ ਤੋੜਤੀਆਂ ਤੇ ਇਹ ਕਿੱਦਾਂ ਪਟਾਕਾ ਮਾਰਕੀਟ ਬਣ ਗਈ? ਉਹ ਹੈਰਾਨ ਹੋਏ ਜੀ, ਮੈਨੂੰ ਤਾਂ ਪਤਾ ਹੀ ਨਹੀਂ, ਇਹ ਤਾਂ ਐਸਡੀਐਮ ਸਾਹਿਬ ਦੇਖਣਗੇ।
ਸਰ, ਇੱਕ
Punjab ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਕੇਂਦਰ ਦੁਆਰਾ ਮੈਡੀਕਲ ਕਾਲਜ ਦਾ ਭੇਜਿਆ ਹੋਇਆ ਫੰਡ, ਉਹ ਬਾਊਂਡਰੀ ਕੀਤੀ ਹੋਈ ਜਿਹੜੀ ਆ, ਉਹ ਜਿਹੜੀ ਬਾਊਂਡਰੀ ਕੀਤੀ ਹੋਈ ਆ, ਉਹ ਕਿਹਨੇ ਤੋੜੀ ਆ ਤੇ ਕਿਉਂ ਤੋੜੀ ਆ?
ਸ਼ਾਰਦਾ ਜੀ, ਕਿਤੇ ਨਾ ਕਿਤੇ ਕਪੂਰਥਲਾ ਨਿਵਾਸੀਆਂ ਦੇ ਜਿਹੜਾ ਰੁਜ਼ਗਾਰ ਵੀ ਤੁਰਿਆ, ਸਾਲ ਬਾਅਦ ਜਿਹੜਾ ਪਟਾਕਾ ਵਿਕਰੇਤਾ ਵਾ ਉਸਨੇ
ਕਿਤੇ ਨਾ
ਦੇਖੋ, ਜਿੱਦਣ ਇਹ ਜ਼ਮੀਨ ਮੈਡੀਕਲ ਕਾਲਜ ਨੂੰ ਮੈਨੂੰ ਗੱਲ ਪੂਰੀ ਕਰ ਲੈਣ ਦਿਓ।
ਕਾਫੀ ਪੈਸਾ ਲਾ ਕੇ ਅਲਾਟ ਕੀਤੀਆਂ ਸਰਕਾਰ ਨੇ। ਇੱਕ ਮਿੰਟ ਸਰ ਦਾ ਇਸ ਸਵਾਲ ਦਾ ਮੇਰਾ ਸੁਣ ਲਿਓ। Punjab ਦੇ ਅੰਦਰ ਨਵੀਂ ਸਰਕਾਰ ਆਈ ਆ, ਸਰਕਾਰ ਨੇ ਜਿਹੜਾ ਵਾ ਪ੍ਰਸ਼ਾਸਨ ਨੇ ਅਲਾਟ ਜਗ੍ਹਾ ਕੀਤੀਆਂ ਵਾ ਐਤਕੀ, ਕਿਉਂਕਿ ਛੇ ਹੀ ਲਾਇਸੈਂਸ ਜਿਹੜੇ ਦਿੱਤੇ ਆ।
ਕੇਂਦਰ ਦੁਆਰਾ nominated, proposed, approved medical college ਦੀ ਹੈ, Punjab ਸਰਕਾਰ ਦੀ ਜਗ੍ਹਾ ਨਹੀਂ। ਪਹਿਲੀ ਗੱਲ। ਦੂਸਰੀ ਗੱਲ, ਮੈਂ ਡੀਸੀ ਨਾਲ ਕੀਤੀ ਹੈ ਗੱਲ, ਹੁਣ ਡੀਸੀ ਸਾਹਿਬ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ। ਉਹ ਇਨੋਸੈਂਟ ਬਣੀ ਜਾ ਰਹੇ ਜੀ, ਮੈਨੂੰ ਤਾਂ ਪਤਾ ਹੀ ਕੁਛ ਨਹੀਂ। ਮੈਂ ਆ ਭਾਈ ਸਾਹਿਬ ਕਹਿ ਰਹੇ ਜੀ ਕਿ ਅਸੀਂ ਦੀਵਾਰ ਬਣਾ ਕੇ ਦੇਣੀ, ਸਾਹਮਣੇ ਆਈਓ ਕੈਮਰੇ ਤੇ। ਮੈਨੂੰ ਇਹ ਗੱਲ ਦੱਸਿਓ ਵੀ ਤੁਸੀਂ ਮੇਰੇ ਘਰ ਦੇ ਬਾਹਰ ਮੇਰੀ ਬਾਊਂਡਰੀ ਤੋੜ ਕੇ ਅੰਦਰ ਮੰਜਾ ਡਾਹ ਲਓ ਆਪਣਾ, ਬਾਅਦ ਚ ਕਹੋ ਜੀ ਕੋਈ ਨਹੀਂ, ਅਸੀਂ ਜਦੋਂ ਮੰਜੇ ਚੱਕ ਕੇ ਲੈ ਜਾਵਾਂਗੇ ਉਦੋਂ ਦੀਵਾਰ ਬਣਾ ਕੇ ਦੇ ਦਾਂਗੇ। ਇਹ ਤੁਹਾਡੇ ਕੋਲ ਅਖਤਿਆਰ ਹੈਗਾ?
ਨਹੀਂ ਸਰ।
ਇਹ ਕੇਂਦਰ ਸਰਕਾਰ ਦੀ ਜ਼ਮੀਨ ਹੈ, ਮੈਡੀਕਲ ਕਾਲਜ ਬਣਨਾ ਹੈ, ਕੌਣ ਤੋੜ ਸਕਦਾ ਇਸ ਦੀਵਾਰ ਨੂੰ? 35 ਲੱਖ ਰੁਪਏ ਇਸ ਦੀਵਾਰ ਦੇ ਉੱਤੇ ਲੱਗਾ ਗਿਆ।
ਸਰ, ਅਸੀਂ ਕੱਲ੍ਹ ਤੋਂ
ਸਾਨੂੰ 5 ਸਾਲ ਹੋ ਗਏ ਤੁਹਾਡੇ ਲੋਕਾਂ ਵਾਸਤੇ ਮੈਡੀਕਲ ਕਾਲਜ ਲਿਆਉਣ ਲਈ।
ਅਸੀਂ ਸਰ 2 ਦਿਨ ਪਹਿਲਾਂ ਦੇਖ ਰਹੇ ਸੀ।
ਸੁਣੋ, ਜਿੱਦਣ ਇਹ ਮੈਡੀਕਲ ਕਾਲਜ ਦੀ, ਜਿੱਦਣ ਇਹ ਜ਼ਮੀਨ ਡਿਕਲੇਅਰ ਹੋ ਗਈ ਸੀ, ਉਸ ਤੋਂ ਬਾਅਦ ਤਿੰਨ ਦੀਵਾਲੀਆਂ ਆਈਆਂ। ਇੱਕ ਦੀਵਾਲੀ ਦੀ ਪਟਾਕਾ ਮਾਰਕੀਟ ਸਟੇਡੀਅਮ 'ਚ ਲੱਗੀ, ਦੋ ਪੀਰ ਚੌਧਰੀ ਰੋਡ ਤੇ ਲੱਗੀਆਂ। ਸਾਰੇ ਪਟਾਕੇ ਵਾਲੇ ਬਹੁਤ ਖੁਸ਼ ਗਏ, ਬਹੁਤ ਪੈਸੇ ਕਮਾ ਕੇ ਗਏ। ਅੱਜ ਜੇ ਤੁਹਾਨੂੰ ਉੱਥੇ ਕਹਿ ਦਿੰਦੇ ਵੀ ਤੁਸੀਂ ਉੱਥੇ ਲਾਓ, ਤੁਹਾਨੂੰ ਕੀ ਪ੍ਰੋਬਲਮ ਸੀ?
ਕੋਈ ਪ੍ਰੋਬਲਮ ਨਹੀਂ ਸੀ ਸਾਨੂੰ।
ਠੀਕ ਹੈ ਨਾ?
ਸਾਨੂੰ ਮਿਲੀ ਨਹੀਂ ਨਾ ਸਰ ਜ਼ਮੀਨ।
ਇਹ ਸੁਣੋ।
ਪ੍ਰਾਈਵੇਟ ਜਗ੍ਹਾ ਤੇ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ।
Punjab ਸਰਕਾਰ ਅੱਜ ਦੀ, Punjab ਸਰਕਾਰ ਅੱਜ ਦੀ ਜਿਹੜੀ ਹੈਗੀ ਆ, ਸਾਰਿਆਂ ਨਾਲੋਂ ਜ਼ਿਆਦਾ ਭ੍ਰਸ਼ਟ ਸਰਕਾਰ ਹੈ। ਦੇਸ਼ ਦੇ ਅੰਦਰ ਇਸ ਤੋਂ ਜ਼ਿਆਦਾ ਭ੍ਰਸ਼ਟ ਸਰਕਾਰ ਕੋਈ ਨਹੀਂ ਹੋ ਸਕਦੀ। ਇਹ ਕਿਸ ਤਰ੍ਹਾਂ ਇਸ ਜ਼ਮੀਨ ਦੀਆਂ ਕੰਧਾਂ ਤੋੜ ਕੇ ਇੱਥੇ ਦੁਬਾਰਾ ਕੁਝ ਕੀਤਾ ਜਾਵੇ? ਆਹ ਜਰਾ ਕੈਮਰੇ ਘੁਮਾਈਓ, ਆਹ ਕਬਜ਼ਾ ਕਿਹਨੇ ਕੀਤਾ?
ਸ਼ਾਰਦਾ ਜੀ,
ਤੁਸੀਂ ਨਹੀਂ ਕੀਤਾ, ਲੇਕਿਨ ਕਿਸੇ ਨੇ ਤਾਂ ਕੀਤਾ।
ਕਿ ਇਹਦੇ ਵਿੱਚ ਸਰਕਾਰ ਗਲਤ ਹੈ ਕਿ ਪਟਾਕਾ ਯੂਨੀਅਨ ਜਿਹੜੀ ਗਲਤ ਹੈ, ਜਿਹੜਾ ਇਹਨਾਂ ਨੂੰ
ਇੱਥੋਂ ਦੀ ਐਡਮਿਨਿਸਟ੍ਰੇਸ਼ਨ, ਇਹ ਤਾਂ ਵਿਚਾਰੇ ਇਨੋਸੈਂਟ ਆ। ਇਹ ਦਿਹਾੜੀਦਾਰ, ਇਹਨਾਂ ਚਾਰ, ਇਹਨਾਂ ਨੇ ਪੈਸੇ ਖਰਚ ਕੇ ਪਟਾਕਾ ਵੇਚ ਕੇ ਜਾਣਾ ਘਰਾਂ ਨੂੰ।
ਇਹ ਤੁਸੀਂ ਸਰਕਾਰ ਨੂੰ ਗਲਤ ਠਹਿਰਾਉਂਦੇ ਹੋ।
ਇਹਨਾਂ ਨੂੰ ਮੈਂ, Punjab ਸਰਕਾਰ ਔਰ ਇੱਥੋਂ ਦੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਟੋਟਲ ਗਲਤ ਹੈ, ਟੋਟਲ ਭ੍ਰਸ਼ਟ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਜਵਾਬ ਕੇਂਦਰ ਤੱਕ ਦੇਣਾ ਪਏਗਾ। ਇਹ ਵੀਡੀਓ ਤੁਹਾਡੀਆਂ ਕੇਂਦਰ ਦੇ ਹੈਲਥ ਮਿਨਿਸਟਰ ਤੱਕ ਜਾਣਗੀਆਂ, ਮਨਸੁਖ ਲਾਲ ਮਾਂਡਵੀਆ ਜੀ ਨਾਲ ਮੈਂ ਅੱਜ ਰਾਤ ਨੂੰ ਗੱਲ ਕਰਨੀ ਹੈ, ਜਿਨ੍ਹਾਂ ਨੇ 100 ਕਰੋੜ ਰੁਪਈਆ ਇਸ ਜ਼ਮੀਨ ਤੇ ਮੈਡੀਕਲ ਕਾਲਜ ਬਣਾਉਣ ਲਈ ਦਿੱਤਾ। ਤੁਸੀਂ ਸ਼ਹਿਰ ਦੇ ਰਹਿਣ ਵਾਲੇ ਹੋ, ਤੁਹਾਨੂੰ ਮੈਡੀਕਲ ਕਾਲਜ ਜ਼ਿਆਦਾ ਚੰਗਾ ਲੱਗੂਗਾ ਕਿ ਪਟਾਕਾ ਮਾਰਕੀਟ ਜ਼ਿਆਦਾ ਚੰਗਾ ਲੱਗੂਗੀ?
ਮੈਡੀਕਲ ਕਾਲਜ ਬਣੇ, ਕੋਈ ਗੱਲ ਨਹੀਂ, ਅਸੀਂ ਹੁਣ ਅੱਗੇ ਸਾਨੂੰ
ਭ੍ਰਸ਼ਟ ਸਰਕਾਰ
ਪ੍ਰਸ਼ਾਸਨ
ਹਰ ਵਾਰੀ ਪੈਸੇ ਦੇਣੇ ਪੈਂਦੇ, ਐਤਕੀ ਫ੍ਰੀ ਲੱਗੀ ਆ ਇਹ ਤਾਂ ਕਰਕੇ ਏਦਾਂ ਹੁੰਦਾ ਪਿਆ।
ਭ੍ਰਸ਼ਟ ਸਰਕਾਰ ਹੈ, ਭ੍ਰਸ਼ਟ ਐਡਮਿਨਿਸਟ੍ਰੇਸ਼ਨ ਹੈ। ਇਹਦੀ ਜਵਾਬਦਾਹੀ ਕਪੂਰਥਲੇ ਦੇ ਲੋਕਾਂ ਨੂੰ, ਇਸ ਡਿਪਟੀ ਕਮਿਸ਼ਨਰ ਨੂੰ, ਇਸ ਸੀਐਮਓ ਨੂੰ, ਇਸ ਐਸਡੀਐਮ ਨੂੰ ਦੇਣੀ ਪਏਗੀ।
ਨਹੀਂ ਦਿੱਤਾ ਜੀ।
ਦਈਓ ਵੀ ਨਾ।
ਨਹੀਂ ਦਿੱਤਾ।
ਸ਼ਹਿਰ ਦਾ ਬੈਠਾ ਤੁਹਾਡੇ ਸ਼ਹਿਰ ਤੁਹਾਡੇ ਵਾਸਤੇ ਅਸੀਂ ਬੈਠੇ ਹਾਂ।
Thank you so much.
ਹਾਂਜੀ ਹਾਂਜੀ।
ਬਸ।
ਦੇਣਾ ਨਹੀਂ ਕੋਈ ਪੈਸਾ।
ਸੁੱਖ ਸ਼ਾਂਤੀ ਹੈ।
ਆਖਰੀ ਸਵਾਲ ਹੈ ਜੀ।
ਸ਼ਾਂਤੀ ਹੈ।
ਭਾਈ ਸੁੱਖ ਸ਼ਾਂਤੀ ਇੱਥੇ ਕੋਈ ਕੁਛ ਸਾਰੀ ਯੂਨੀਅਨ ਰਲ ਕੇ ਪਟਾਕਾ ਲਾ ਰਹੀ ਹੈ।
ਇੱਕ ਆਖਰੀ ਸਵਾਲ ਤੁਹਾਡਾ। ਪਹਿਲਾਂ ਜੇਸੀਬੀ ਚੱਲ ਰਹੀ ਹੈ, ਅਕਸਰ ਤੁਸੀਂ ਵੀ ਲੰਘਦੇ ਵੜਦੇ ਹੋਣੇ ਆ, ਤੁਸੀਂ ਕਦੀ ਇਹਨਾਂ ਕੋ ਪੁੱਛਿਆ ਨਹੀਂ ਵੀ ਜੇਸੀਬੀ ਜਿਹੜੇ ਚਲਾ ਰਹੇ ਆ ਵੀ ਕੰਧਾਂ ਕਿਉਂ ਦੁਬਾਰਾ ਕਿਉਂ ਢਾਹ ਰਹੇ ਜੇ?
ਮੈਨੂੰ ਘਰ ਤੋਂ ਸੁਪਨਾ ਥੋੜਾ ਆਣਾ ਜੀ ਵੀ।
ਨਹੀਂ ਸਰ, ਤੁਸੀਂ ਵੀ ਸ਼ਹਿਰ ਵਾਸੀ ਜੇ, ਅਕਸਰ ਨਾਂਗਾ ਜੋਗਾ ਤਾਂ ਹੈ ਹੀ ਆ।
ਇੱਧਰ ਆਣਾ ਨਹੀਂ ਹੋਇਆ, ਮੇਰਾ ਆਣਾ ਹੋਇਆ ਹੁੰਦਾ ਤਾਂ ਮੈਂ ਦੇਖਦਾ, ਜ਼ਰੂਰ ਦੇਖਦਾ।
ਕਿਉਂਕਿ 2-3 ਦਿਨ ਜੇਸੀਬੀ ਲੱਗੀ ਰਹੀਆਂ।
ਮੇਰਾ ਸੁਣੋ ਗੱਲ ਮੇਰੀ।
ਪਰ ਭਾਜੀ ਇਹ ਹੈ ਨਾ ਕਿ ਕੰਧ ਸਾਰੀ ਨਹੀਂ ਢਾਈ ਗਈ, ਸਿਰਫ 10 10 ਫੁੱਟ ਦਾ ਰਸਤਾ ਸਿਰਫ ਗੱਡੀ ਆਉਣ ਜੋਗਾ ਛੱਡਿਆ ਗਿਆ ਜੀ ਅੰਦਰ, ਹੋਰ ਜ਼ਿਆਦਾ ਕੋਈ ਇਹ ਥੋੜੇ ਕਿ ਸਾਰੀ ਕੰਧ ਢਾਹ ਦਿੱਤੀ ਗਈ।
ਸੁਣੋ, ਨਹੀਂ ਤੋੜੀ ਜਾ ਸਕਦੀ, ਨਹੀਂ ਤੋੜੀ, ਕਾਨੂੰਨਨ ਨਹੀਂ ਤੋੜੀ ਜਾ ਸਕਦੀ।
ਹਾਂਜੀ, ਨਹੀਂ ਤੋੜੀ ਜਾ ਸਕਦੀ।
ਡੀਸੀ ਕੋਲ ਵੀ ਪਾਵਰਾਂ ਨਹੀਂ ਹੈਗੀਆਂ।
ਪਰ ਸਰ ਇੱਕ ਭਾਈਬੰਦੀ ਦੇ ਨਾਤੇ
ਅੱਜ ਡੀਸੀ ਮੈਡੀਕਲ ਕਾਲਜ, ਸੁਣੋ, ਅੱਜ ਡਿਪਟੀ ਕਮਿਸ਼ਨਰ ਮੈਡੀਕਲ ਕਾਲਜ ਦੀ ਜ਼ਮੀਨ ਦੇ ਬਾਉਂਡਰੀ ਦੇ ਉੱਤੇ ਤੋੜਨ ਦੇ ਆਰਡਰ ਕਰ ਰਿਹਾ, ਕੱਲ ਨੂੰ ਤੁਹਾਡੇ ਘਰਾਂ ਦੇ ਬਾਉਂਡਰੀਆਂ ਵੀ ਤੋੜਨ ਦੇ ਆਰਡਰ ਕਰੇਗਾ।
ਨਹੀਂ ਸਰ।
ਖਿਆਲ ਰੱਖਿਓ ਗੱਲ ਦਾ।
ਸਰ ਇੱਕ ਭਾਈਬੰਦੀ ਆ, ਸ਼ਹਿਰਦਾਰੀ ਆ, ਸਾਰੇ ਵਪਾਰੀਆਂ ਨੂੰ ਘਾਟਾ ਪੈਂਦਾ ਹੈ।
ਅੰਕਲ ਭੱਜ ਗਿਆ ਕਿ ਨਹੀਂ ਗੁਰਪਾਲ? ਭੱਜ ਗਿਆ।